ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਪੋਲੀਟੈਕਨਿਕ ਕਾਲਜਾਂ ਵਿੱਚ ਕਰਵਾਏ ਜਾਣ ਵਾਲੇ ਕੋਰਸਾਂ ਬਾਰੇ ਜਾਣਕਾਰੀ ਅ, ਦੇਣ ਦੀ ਕੋਸ਼ਿਸ਼ ਕਰਾਂਗਾ। ਜੋ ਵਿਦਿਆਰਥੀ ਉਦਯੋਗਿਕ ਸਿਖਲਾਈ ਸੰਸਥਾਵਾਂ, ਭਾਵ ਕਿ ਆਈਟੀਆਈ ਵਿਚਲੇ ਛੋਟੇ ਕੋਰਸ ਨਹੀਂ ਕਰਨਾ ਚਾਹੁੰਦੇ, ਜੋ ਵਿਦਿਆਰਥੀ ਆਪਣੀ ਲੰਮੀ ਪੜ੍ਹਾਈ ਵੀ ਨਹੀਂ ਕਰਨਾ ਚਾਹੁੰਦੇ ਪਰ ਕਿਸੇ ਚੰਗੇ ਰੋਜ਼ਗਾਰ ਵਿੱਚ ਸਥਾਪਿਤ ਹੋਣਾ ਚਾਹੁੰਦੇ ਹਨ, ਤਾਂ ਉਹਨਾਂ ਲਈ ਪੋਲੀਟੈਕਨਿਕ ਕਾਲਜਾਂ ਦੇ ਕੋਰਸ ਵਰਦਾਨ ਸਾਬਤ ਹੁੰਦੇ ਹਨ। ਪੋਲੀਟੈਕਨਿਕ ਕਾਲਜਾਂ ਵਿੱਚ ਡਿਪਲੋਮਾ ਕੋਰਸ ਦਾ ਸਮਾਂ ਤਿੰਨ ਸਾਲ ਹੈ, ਪਰ ਜੇਕਰ ਕੋਈ ਵਿਦਿਆਰਥੀ ਪਲੱਸ ਟੂ ਦੇ ਵਿੱਚ ਵੋਕੇਸ਼ਨਲ ਸਟਰੀਮ ਦੇ ਵਿੱਚ ਪਲੱਸ ਟੂ ਪਾਸ ਕਰਦਾ ਹੈ, ਜਿਸ ਟ੍ਰੇਡ ਵਿੱਚ ਉਸਨੇ ਪਲੱਸ ਟੂ ਪਾਸ ਕੀਤੀ ਹੁੰਦੀ ਹੈ, ਉਸੇ ਟ੍ਰੇਡ ਦੇ ਡਿਪਲੋਮੇ ਵਿੱਚ ਦਾਖਲ ਹੋਣ ਵਾਲੇ ਉਸ ਨੂੰ ਸੈਕੰਡ ਈਅਰ ਵਿੱਚ ਦਾਖਲਾ ਮਿਲ ਜਾਂਦਾ ਹੈ, ਭਾਵ ਕਿ ਉਸ ਦੇ ਤਿੰਨ ਸਾਲ ਦੀ ਬਜਾਏ ਦੋ ਸਾਲ ਲੱਗਦੇ ਹਨ। ਪਰ ਜੇਕਰ ਕਿਸੇ ਵਿਦਿਆਰਥੀ ਨੇ ਆਪਣਾ ਟ੍ਰੇਡ ਬਦਲਣਾ ਹੈ ਤਾਂ ਉਸ ਨੂੰ ਫਿਰ ਤਿੰਨ ਸਾਲ ਦਾ ਡਿਪਲੋਮਾ ਹੀ ਅਹ, ਕਰਨਾ ਪੈਂਦਾ ਹੈ। ਅਜਿਹੇ ਕੋਰਸਾਂ ਵਿੱਚ Electrical engineering, civil engineering, mechanical engineering, mechanical engineering, tool and die, chemical engineering, marine engineering, production ਅਤੇ ਇੰਡਸਟਰੀਅਲ ਟ੍ਰੇਨਿੰਗ ਤੋਂ ਬਿਨਾ ਇੰਟੀਰੀਅਰ ਡਿਜ਼ਾਈਨ ਤੇ decoration, food technology, leather technology, leather technology footwear, electronics, micro processing, fashion design, garments technology, textile design, textile technology weaving, textile technology knitting, textile technology processing ਤੋਂ ਬਿਨਾ plastic technology, diploma in pharmacy, diploma modern office practice, medical lab technology, hotel management, instrumentation technology, library ਅਤੇ information science, electronic micro processing ਕੋਰਸਾਂ ਵਿੱਚੋਂ ਆਪਣੀ ਰੁਚੀ ਅਨੁਸਾਰ ਅ, ਕੋਈ ਵੀ ਵਿਦਿਆਰਥੀ ਕੋਰਸ ਕਰਕੇ ਅ, ਆਪਣੇ ਕਿਸੇ ਰੋਜ਼ਗਾਰ ਵਿੱਚ ਸਥਾਪਿਤ ਹੋ ਸਕਦਾ ਹੈ। ਅ, ਇਸ ਤੋਂ ਬਿਨਾ ਡਿਪਲੋਮਾ ਇਨ ਫਾਰਮ ਮੈਨੇਜਮੈਂਟ ਅਤੇ ਡਿਪਲੋਮਾ ਇਨ ਐਨੀਮਲ ਹਸਬੈਂਡਰੀ, ਇਹ ਦੋ ਡਿਪਲੋਮਾ ਕੋਰਸ ਦੋ ਦੋ ਸਾਲ ਦੇ ਹਨ। ਕੇਂਦਰ ਸਰਕਾਰ ਦੀ ਸਹਾਇਤਾ ਦੇ ਨਾਲ ਇੰਡਸਟਰੀਅਲ ਏਰੀਆ ਫੋਕਲ ਪੁਆਇੰਟ ਲੁਧਿਆਣਾ ਵਿਖੇ R D Centre for Bicycle and Sewing Machine, ਭਾਵ ਕਿ ਖੋਜ ਅਤੇ ਵਿਕਾਸ ਕੇਂਦਰ ਅ, ਸਿਲਾਈ ਮਸ਼ੀਨਾਂ ਅਤੇ ਬਾਈਸਾਈਕਲਾਂ ਲਈ ਜੋ ਸੈਂਟਰ ਚਲਾਇਆ ਜਾਂਦਾ ਹੈ, ਉਸ ਸੈਂਟਰ ਵਿੱਚ ਵੀ ਪੋਲੀਟੈਕਨਿਕ ਕਾਲਜ ਦਾ ਵਿੰਗ ਸਥਾਪਿਤ ਕੀਤਾ ਗਿਆ ਹੈ। ਇਸ ਵਿੱਚ ਤਿੰਨ ਕੋਰਸ ਹੀ ਕਰਵਾਏ ਜਾਂਦੇ ਹਨ: Mechanical engineering, automobile engineering, computer science engineering। ਇਸ ਸੈਂਟਰ ਵਿੱਚ ਜੋ ਵਿਦਿਆਰਥੀ ਅ, ਦਾਖਲ ਹੁੰਦੇ ਹਨ, ਉਹਨਾਂ ਦੀ ਫੀਸ ਬਹੁਤ ਹੀ ਘੱਟ ਹੁੰਦੀ ਹੈ। ਜੋ ਵੀ ਫੀਸ ਉਹਦੇ ਵੱਲੋਂ ਭਰਵਾਈ ਜਾਂਦੀ ਹੈ, ਉਹ ਸਰਕਾਰ ਵੱਲੋਂ ਵਜ਼ੀਫੇ ਦੇ ਤੌਰ ਤੇ ਵਾਪਸ ਕਰ ਦਿੱਤੀ ਜਾਂਦੀ ਹੈ। ਭਾਵ ਕਿ ਇਸ ਸੈਂਟਰ ਵਿੱਚ ਜੋ ਵਿਦਿਆਰਥੀ ਕੋਰਸ ਕਰਦੇ ਹਨ, ਉਹ ਫ੍ਰੀ ਵਾਂਗ ਹੀ ਹੋ ਜਾਂਦੇ ਹਨ ਤੇ ਕੋਰਸਾਂ ਦੀ ਮਾਨਤਾ ਬਹੁਤ ਹੈ। ਭਾਵ ਕਿ ਇਸ ਸੈਂਟਰ ਵਿੱਚੋਂ ਕੋਰਸ ਕਰਨ ਤੋਂ ਬਾਅਦ ਬੱਚੇ ਜਲਦੀ ਹੀ ਅ, ਉਦਯੋਗਿਕ ਵਿਭਾਗ ਵਿੱਚ ਅ, ਸਥਾਪਿਤ ਹੋ ਸਕਦੇ ਹਨ।
ਇਸ ਤੋਂ ਬਿਨਾਂ ਇਸ ਸੈਂਟਰ ਵਿੱਚ ਅ, ਥੋੜ੍ਹੇ ਸਮੇਂ ਦੇ ਕੋਰਸ ਕਰਵਾਏ ਜਾਂਦੇ ਹਨ, ਜਿਨ੍ਹਾਂ ਵਿੱਚ Diploma in Advance C A D, C A M ਤੇ C N C machines, ਜੋ ਕਿ ਇੱਕ ਸਾਲ ਦਾ ਕੋਰਸ ਹੈ, Certificate Course in Advance C A M ਅਤੇ C N C, ਇਹ ਛੇ ਮਹੀਨੇ ਦੇ ਕੋਰਸ ਹਨ। ਇੰਡਸਟਰੀਅਲ ਸੌਫਟਵੇਅਰ ਟ੍ਰੇਨਿੰਗ ਛੇ ਮਹੀਨੇ, ਇੰਡਸਟਰੀਅਲ ਟ੍ਰੇਨਿੰਗ ਛੇ ਹਫ਼ਤੇ ਦਾ ਕੋਰਸ ਵੀ ਕਰਵਾਇਆ ਜਾਂਦਾ ਹੈ। ਕੁਝ ਕੋਰਸ ਹਨ ਜੋ ਕਿ ਪ੍ਰਧਾਨ ਮੰਤਰੀ ਵਿਕਾਸ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਅਧੀਨ ਬੱਚਿਆਂ ਨੂੰ ਬਿਲਕੁਲ ਫ੍ਰੀ ਕਰਵਾਏ ਜਾਂਦੇ ਹਨ। ਅਜਿਹੇ ਕੋਰਸਾਂ ਵਿੱਚ, ਜੋ ਥੋੜ੍ਹੇ ਸਮੇਂ ਦੇ ਕੋਰਸ ਹਨ, ਉਹਨਾਂ 'ਚ ਹੈ AutoCAD, SolidWorks, C N C turning, C N C milling ਆਦਿ ਛੋਟੇ ਛੋਟੇ ਕੋਰਸ ਵੀ ਕਰਵਾਏ ਜਾਂਦੇ ਹਨ। ਇਸ ਸੈਂਟਰ ਵਿੱਚ ਕੋਰਸ ਕਰਨ ਤੋਂ ਬਾਅਦ ਬੱਚੇ ਬਹੁਤ ਹੀ ਜਲਦੀ ਰੁਜ਼ਗਾਰ ਵਿੱਚ ਸਥਾਪਿਤ ਹੋ ਸਕਦੇ ਹਨ ਜਾਂ ਆਪਣਾ ਰੁਜ਼ਗਾਰ ਸਥਾਪਿਤ ਕਰ ਸਕਦੇ ਹਨ। ਇਸ ਤਰ੍ਹਾਂ ਪੋਲੀਟੈਕਨਿਕ ਕਾਲਜਾਂ ਦੇ ਵਿੱਚੋਂ ਡਿਪਲੋਮਾ ਕਰਨ ਤੋਂ ਬਾਅਦ ਬੱਚੇ ਆਪਣਾ ਵਧੀਆ ਭਵਿੱਖ ਬਣਾ ਸਕਦੇ ਹਨ। ਅਗਲੀ ਵੀਡੀਓ ਵਿੱਚ ਮੈਂ ਪੈਰਾਮੈਡੀਕਲ ਕੋਰਸ ਜਾਂ ਕੰਪਿਊਟਰ ਸਿੱਖਿਆ ਨਾਲ ਸੰਬੰਧਿਤ ਕੋਰਸ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।